ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਗੁਰੂਆਂ ਪੀਰਾਂ ਅਤੇ ਪੀਰਾਂ ਫਕੀਰਾਂ ਤੇ ਸਾਧਾਂ ਸੰਤਾਂ ਦੀ ਧਰਤੀ ਜਾਣੀ ਜਾਂਦੀ ਹੈ। ਉੱਦਾਂ ਹੀ ਪੰਜਾਬ ਦੇ ਵੱਖ-ਵੱਖ ਨਗਰਾਂ, ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਸਿੰਘਾਂ ਸ਼ਹੀਦਾਂ, ਸਾਧਾਂ ਸੰਤਾਂ ਦੇ ਮੇਲੇ ਤਿਉਹਾਰ ਦੇ ਤਰਫ ਮਨਾਏ ਜਾਂਦੇ ਹਨ। ਇੱਦਾਂ ਹੀ ਤਿਉਹਾਰ ਅੱਜ ਧੰਨ ਧੰਨ ਬਾਬਾ ਤੋਤਾਪੁਰੀ ਜੀ ਮੰਦਰ ਰਾਮਗੜ੍ਹ ਸਰਦਾਰਾਂ ਹਲਕਾ ਪਾਇਲ ਵਿਖੇ ਮਨਾਇਆ ਜਾ ਰਿਹਾ, ਜਿੱਥੇ ਕਿ ਧੰਨ ਧੰਨ ਬਾਬਾ ਤੋਤਾਪੁਰੀ ਜੀ ਦੀ ਪਿਛਲੇ ਲੰਮੇ ਸਮੇਂ ਤੋਂ 60-70 ਸਾਲ ਤੋਂ ਇਸ ਅਸਥਾਨ 'ਤੇ ਧੰਨ ਧੰਨ ਬਾਬਾ ਤੋਤਾਪੁਰੀ ਜੀ ਦੇ ਸਾਲਾਨਾ ਭੰਡਾਰੇ ਕਰਵਾਏ ਜਾਂਦੇ ਹਨ, ਜਿਨ੍ਹਾਂ ਦੀ ਕਿ ਸ਼ੁਰੂਆਤ ਧੰਨ ਧੰਨ ਬਾਬਾ ਗੱਜਣਪੁਰੀ ਜੀ ਨੇ ਕੀਤੀ ਸੀ। ਧੰਨ ਧੰਨ ਬਾਬਾ ਤੋਤਾਪੁਰੀ ਜੀ ਦੇ ਸਮਾਧੀ ਤੋਂ ਬਾਅਦ 'ਚ, ਸਮਾਧੀ ਲੈਣ ਤੋਂ ਬਾਅਦ 'ਚ ਇਸ ਮੰਦਰ ਦੇ ਵਿੱਚ ਸੰਗਤਾਂ, ਨਗਰ ਨਿਵਾਸੀਆਂ, ਪੰਚਾਇਤ ਅਤੇ ਸਮੂਹ ਸੰਗਤਾਂ ਦੇ ਵੱਲੋਂ ਇਸ ਮੰਦਰ ਦੇ ਵਿੱਚ, ਇਸ ਨਗਰ ਦੇ ਵਿੱਚ ਧੰਨ ਧੰਨ ਬਾਬਾ ਤੋਤਾਪੁਰੀ ਜੀ ਦਾ ਬੜੀ ਹੀ ਸ਼ਰਧਾ ਭਾਵਨਾ ਨਾਲ ਹਰ ਸਾਲ ਸਾਲਾਨਾ ਸਮਾਗਮ ਕਰਿਆ ਜਾਂਦਾ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇਸ ਸਮਾਗਮ ਦੀਆਂ ਰੌਣਕਾਂ ਅਤੇ ਧੰਨ ਧੰਨ ਬਾਬਾ ਤੋਤਾਪੁਰੀ ਜੀ ਦੇ ਮੰਦਰ ਦੇ ਦਰਸ਼ਨ ਕਰਾਉਂਦੇ ਹਾਂ। ਆਓ ਜੀ।
ਖੜ ਜਾ, ਖੜ ਜਾ।
ਹਾਂਜੀ, ਮੇਲਾ ਦੇਖ ਰਹੇ ਹੋ, ਕਿੱਦਾਂ ਲੱਗਿਆ?
ਸਤਿ ਸ਼੍ਰੀ ਅਕਾਲ। ਹਾਂ ਜੀ ਹਾਂ। ਮੇਲਾ ਜੀ ਸਾਡੇ ਪਿੰਡ ਬਹੁਤ ਭਰਿਆ ਅੱਜ।
ਅੱਛਾ ਜੀ, ਕਿੰਨੇ ਕੁ ਟਾਈਮ ਤੋਂ ਲੱਗਦਾ ਆ ਰਿਹਾ ਮੇਲਾ?
ਇਹਦਾ ਜੀ ਪੁਰਾਣੀ ਸਦੀਆਂ ਤੋਂ ਹੀ ਆ।
ਅੱਛਾ ਜੀ, ਕਿੱਦਾਂ ਵਧੀਆ ਭਰਿਆ,
ਹਾਂਜੀ। ਬਹੁਤ ਭਰਿਆ ਮੇਲਾ।
ਰੌਣਕ ਚੰਗੀ ਹੈ?
ਬਹੁਤ ਜ਼ਿਆਦਾ ਗਹਿ ਘੱਟ ਮਾ ਘੱਟ ਆ।
ਚਲੋ ਠੀਕ, ਧੰਨਵਾਦ।
ਓਕੇ।
ਖੁਸ਼ ਹੋ?
ਹਾਂ ਜੀ ਹਾਂ।
ਹਾਂਜੀ, ਕੀ ਹਾਲ ਨੇ?
ਕੀ ਹਾਲ ਨੇ ਜੀ? ਵਧੀਆ ਜੀ।
ਕਿੱਦਾਂ ਰਿਹਾ ਮੇਲਾ?
ਬਹੁਤ ਵਧੀਆ ਰਿਹਾ ਜੀ।
ਵਧੀਆ ਭਰਿਆ?
ਬਹੁਤ ਵਧੀਆ ਜੀ।
ਹੋਰ ਚੰਗੀ ਰੌਣਕ ਹੈ?
ਪੂਰੀ ਪੂਰੀ ਜੀ।
ਤੁਸੀਂ ਬਰਗਰ ਖਾ ਰਹੇ ਹੋ, ਮੈਂ ਤਾਂ ਸੁਣਿਆ ਕਹਿੰਦੇ ਲੱਡੂ ਜਲੇਬੀਆਂ ਚੱਲ ਰਹੀਆਂ ਨੇ ਅੰਦਰ ਬਾਬਾ ਜੀ ਦੇ।
ਨਹੀਂ, ਬਸ ਜੀ ਕਰਿਆ ਆ।
ਚੰਗਾ ਚੱਲ ਰਿਹਾ ਭੰਡਾਰਾ ਵੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਤਾਂ ਸੋ ਦਰਸ਼ਕ ਵੀਰੋ, ਤੁਸੀਂ ਦੇਖ ਸਕਦੇ ਹੋ ਸੁੰਦਰ ਸੁੰਦਰ ਬਾਜ਼ਾਰ ਸਜਾ ਰੱਖੇ ਨੇ। ਬੀਬੀਆਂ ਭੈਣਾਂ ਆਪਣੀਆਂ ਖਰੀਦਦਾਰੀਆਂ ਕਰ ਰਹੀਆਂ ਨੇ ਭੰਡਾਰੇ ਛਕਣ ਤੋਂ ਬਾਅਦ, ਦਰਸ਼ਨ ਕਰਨ ਤੋਂ ਬਾਅਦ 'ਚ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜੋ ਸਮਾਗਮ ਕਰਵਾਇਆ ਗਿਆ ਧੰਨ ਧੰਨ ਬਾਬਾ ਤੋਤਾਪੁਰੀ ਜੀ ਮੰਦਿਰ ਵਿਖੇ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਸ੍ਰੀਮਾਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਤੋਤਾਪੁਰੀ ਜੀ ਮਹਾਰਾਜ, ਜਿਹੜੇ ਐਸੇ ਤੱਤਵੇਤੇ ਮਹਾਂਪੁਰਸ਼ ਜਿਨ੍ਹਾਂ ਦੀ ਸਾਲਾਨਾ ਬਰਸੀ ਸਮੂਹ ਸੰਗਤ ਦੇ ਸਹਿਯੋਗ ਨਾਲ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ 14 ਤਰੀਕ ਨੂੰ ਸ੍ਰੀ ਅਖੰਡ ਪਾਠ ਜਾਪ ਆਰੰਭ ਕਰਵਾਏ, ਜਿਨ੍ਹਾਂ ਦੇ ਅੱਜ 16 ਤਰੀਕ ਨੂੰ 11 ਵਜੇ ਕੀਰਤਨ ਦੀਵਾਨ ਸਜੇ ਤੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਗੁਰੂ ਕੇ ਅਟੁੱਟ ਲੰਗਰ ਵਰਤ ਰਹੇ ਨੇ ਤੇ ਬੇਅੰਤ ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਆ ਕੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਨਤਮਸਤਕ ਹੋ ਕੇ ਮਹਾਂਪੁਰਸ਼ਾਂ ਤੋਂ ਝੋਲੀਆਂ ਭਰਦੀਆਂ ਨੇ ਸੰਗਤਾਂ। ਹਰੇਕ ਸਾਲ ਹੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਸਮਾਗਮ ਕੀਤੇ ਜਾਂਦੇ ਨੇ ਤੇ ਅੱਗੇ ਵੀ ਬਾਬਾ ਜੀ ਦੀ ਕਿਰਪਾ ਰਹੀ ਹੈ, ਇਸੇ ਤਰ੍ਹਾਂ ਹੀ ਸਮਾਗਮ ਚੱਲਦੇ ਰਹਿਣਗੇ ਤੇ ਬੇਅੰਤ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਮਹਾਂਪੁਰਸ਼ਾਂ ਦੇ ਚਰਨਾਂ ਤੋਂ ਝੋਲੀਆਂ ਭਰਦੀਆਂ ਨੇ ਤੇ ਮਹਾਂਪੁਰਸ਼ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਸਮੂਹ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।